ਉਹ ਕਿਵੇਂ ਆ ਕਸ਼ਮੀਰ?
ਠੀਕ ਆ ਬਾਈ, ਕਾਇਮ ਆ।
ਹਾਂ ਹਾਂ ਵਧੀਆ ਹੈ।
ਹੋਰ ਸੁਣਾ, ਕੀ ਬਣਾਉਂਦਾ ਫਿਰਦਾ?
ਕੋਈ ਯਾਰ ਮਿਸਤਰੀ ਭਾਲਦੇ ਸੀ, ਕੋਈ ਮਿਸਤਰੀ ਨਹੀਂ ਮਿਲਿਆ, ਬਾਥਰੂਮ ਹੀ ਬਣਾਉਣੇ ਸੀ ਯਾਰ।
ਬਾਥਰੂਮ ਬਣਾਉਣੇ ਆ?
ਹਾਂ, ਹੈਗਾ ਕੋਈ ਨਿਗਾਹ 'ਚ?
ਤੇ ਇਕੱਲੇ ਬਾਥਰੂਮ ਆ ਕਿ ਮਸ਼ੀਨ ਵਾਲਾ ਸਾਰਾ ਕੁਝ ਹੀ ਆ?
ਹਾਂ, ਸਾਰੇ ਹੀ ਉਹ ਤਿੰਨੇ ਹੁੰਦੇ ਐਵੇਂ।
ਫਿਰ ਤਾਂ ਮਿਸਤਰੀ ਵਧੀਆ ਚਾਹੀਦਾ ਨਾ, ਚੋਟੀ ਦਾ।
ਹਾਂ, ਵਧੀਆ ਮਿਸ ਹਾਂ, ਹੈਗਾ ਕੋਈ?
ਚਲੋ ਮਲਕੀਤ ਕੋਲੇ ਜਾ ਆਣੇ ਆ, ਮਿਸਤਰੀ ਬਹੁਤ ਵਧੀਆ।
ਲਿਆਜੀਏ ਤੇਰਾ?
ਹਾਂ ਹਾਂ, ਆਪਣੇ ਆਂਢ ਗੁਆਂਢ ਕੰਮ ਕਰਕੇ ਗਿਆ ਯਾਰ, ਆਪਣੇ ਕੋਲੇ ਆਉਂਦਾ ਰਿਹਾ।
ਚਲਾ ਚੱਲ ਗਏ। ਘਰੇ ਵੀ ਹੋਊਗਾ ਕਿ ਨਹੀਂ?
ਬਾਈ ਮਲਕੀਤ ਘਰੇ ਆ?
ਆ ਜਾਓ।
ਕੀ ਕਰੀ ਜਾਂਦਾ?
ਬਸ ਠੇਕੇ ਲਈ ਜਾਂਦੇ ਆ, ਹੋਰ ਕੀ ਕਰਨਾ।
ਇਹ ਇਹ ਬਾਈ ਇਹ ਮਿਸਤਰੀ ਆ ਇਹ?
ਅੱਛਾ, ਤੇ ਆ ਇੱਕ ਤਾਂ ਹਾਂ,
ਬਈ ਯਾਰ ਆਪਾਂ ਬਾਥਰੂਮ ਬਣਾਉਣੇ ਸੀਗੇ ਘਰੇ, ਮਸ਼ੀਨ ਵਾਲੇ ਤੇ ਨਾਲ ਤਿੰਨੇ ਨਹੀਂ ਹੁੰਦੇ ਜਿਹੜੇ ਉਹ,
ਹਾਂ,
ਤੇ ਬਣਾ ਦੋਗੇ?
ਆਖਰ ਨੂੰ ਯਾਰ ਮੁੰਡਾ ਲਾ ਦਾਂਗੇ ਯਾਰ, ਛੋਟੇ ਮੋਟੇ ਕੰਮ ਨਾ ਕਿਆ ਕਰੋ।
ਫਿਰ ਮੁੜ ਕੇ ਕੋਠੀ ਦਾ ਕੰਮ ਵੀ ਤੈਨੂੰ ਦੇ ਦਿਆਂਗੇ ਅਸੀਂ, ਕੋਠੀ ਵੀ ਪਾਉਣੀ ਆ, ਕੋਠੀ ਪਾਉਣੀ ਆ ਮੁੜ ਕੇ।
ਬਾਅਦ ਚ ਕੋਠੀ ਕੱਢਣੀ ਆ ਬਾਈ ਨੇ, ਤਿੰਨ ਮੰਜ਼ਲੀ ਬਣਾਉਣੀ, ਚਾਰ।
ਕੋਠੀ ਚੱਲ ਫੇਰ ਕਰ ਦਾਂਗੇ ਕੋਈ ਗੱਲ।
ਤੂੰ ਸਾਰੀ ਗੱਲ ਕਰ ਲੈ ਸਾਡੇ ਨਾਲ, ਸਾਰੇ ਹੀ ਦੱਸ ਦੇ ਸਾਨੂੰ।
ਹੂੰ। ਪਰ ਯਾਰ ਆਪਣਾ ਲੋਡ ਨਹੀਂ ਆਉਣਾ, ਮੇਰੀਆਂ ਸ਼ਰਤਾਂ ਬਾਹਲੀਆਂ।
ਚੱਲ ਕੋਈ ਨਹੀਂ, ਸ਼ਰਤ ਆ, ਤੂੰ ਸ਼ਰਤ ਦੱਸ।
ਸ਼ਰਤ ਪਹਿਲੀ ਸ਼ਰਤ ਆ ਮੇਰੀ ਇਹ ਹੈ ਵੀ ਮੈਂ ਦਸ ਵਜੇ ਆਇਆ ਕਰੂੰਗਾ।
ਹਾਂ, ਕੰਮ ਤੇ
ਹਾਂ, ਤੇ ਪੰਜ ਵਜੇ ਛੁੱਟੀ।
ਪੰਜ ਵਜੇ ਛੁੱਟੀ। ਇਹ ਤੇ ਪਤੰਦਰ ਟਾਈਮ ਹੀ ਅੱਧਾ ਲਾਇਆ ਕਰੂ।
ਇਹ ਤਾਂ ਸਾਰੀ ਦਿਹਾੜੀ ਐਂ ਕਰ ਗਿਆ। ਚਲ ਕੋਈ ਨਹੀਂ, ਅੱਗੇ ਪੁੱਛ।
ਦੂਜੀ ਸ਼ਰਤ?
ਦੂਜੀ ਸ਼ਰਤ, ਗੱਡੀ ਕਿਹੜੀ ਆ?
ਆਲਟੋ ਸਾਡੇ ਕੋਲ।
ਤੇ ਯਾਰ ਗੱਡੀ ਛੋਟੀ ਯਾਰ, ਕੋਈ ਰਿਸ਼ਤੇਦਾਰੀ ਚੋਂ ਫਾਰ ਫੋਰਚੂਨਰ ਕੋਈ ਗੱਡੀ ਉਹ ਲਿਆਉਣੀ ਪਊ ਉਹਨੇ ਦਿਨ।
ਅੰਦਰ ਤੂੰ
ਗੱਡੀ ਤੇ ਆਇਆ ਕਰੇਗਾ ਕਿ ਕੀ ਕਰਨੀ ਹੈ?
ਨਹੀਂ, ਗੱਡੀ ਤਾਂ ਚੱਲ ਮੈਂ ਆ ਵੀ ਜਾਇਆ ਕਰੂੰ, ਬਾਅਦ ਚ ਦਿਨੇ ਸੁੱਟ ਗਈ ਆ।
ਹੂੰ
ਹੈਂ, ਚਲੋ ਉਹ ਤਾਂ ਕੋਈ ਗੱਲ
ਚੱਲ ਮੰਗਾ ਲਾਂਗੇ ਦਸ ਦਿਨ ਕਿਰਾਂ, ਉਹਨੇ ਦਿਨ ਮੰਗਾ ਲਾਂਗੇ।
ਹਾਂ,
ਠੀਕ ਹੈ, ਮੰਗਾ ਲਾਂਗੇ।
ਹਾਂ
ਇਹ ਦੋ ਹੋ ਗਈਆਂ ਹਨਾ।
ਹਾਂ ਹਾਂ।
ਹੁਣ ਤੀਜੀ ਤੀਜੀ ਸ਼ਰਤ ਮੇਰੀ ਇਹ ਹੈ ਵੀ ਮੈਂ ਸੱਤ ਦਿਨ ਜਦੋਂ ਕੰਮ ਕਰਤਾ, ਅੱਠਵੇਂ ਦਿਨ ਮੈਂ ਕੁੱਲੂ ਮਨਾਲੀ ਜਾਂ ਕਿਤੇ ਹੋਰ ਆਦੇ ਘਰਾਂ ਵਾਲੀ ਨਾਲ ਦੋ ਦਿਨ ਜਾਊਂ, ਉਹ ਖਰਚਾ ਤੁਹਾਡਾ।
ਅੱਛਾ, ਇਹ ਤਾਂ ਬਾਹਲੀਆਂ ਸ਼ਰਤਾਂ ਸ਼ੁਰਤਾਂ ਰੱਖੀ ਬੈਠਾ ਹੈ।
ਇਹ ਤਾਂ ਬਾਹਰ ਰਗੜੀ ਰਹੂਗਾ। ਚਲ ਕੋਈ ਨਹੀਂ, ਹੋਰ
ਹੋਰ?
ਹੋਰ ਜਿਹੜੇ ਮੇਰੇ ਮੁੰਡੇ ਆ, ਉਹ ਮਾੜਾ ਮੋਟਾ ਤੈਨੂੰ ਪਤਾ ਨਸ਼ਾ ਪੱਤਾ ਅੱਜ ਕੱਲ੍ਹ ਮਾੜਾ ਮੋਟਾ, ਠੀਕ ਹੈ, ਤੇ ਚਾਹ ਚੂਹ ਪੀਂਦੇ ਆ ਥੋੜੀ
ਹਾਂ, ਅੱਛਾ
ਹੱਥ ਨੇ
ਮਾੜੀ।
ਅੱਛਾ, ਚਾਹ।
ਹਾਂ ਹਾਂ, ਮਾੜੀ ਮੋਟੀ ਚਾਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ,
ਹੱਥ ਨੇ ਕਿ ਦੁਪਹਿਰੇ ਜੇ?
ਅੱਛਾ
ਬਸ ਦਿਨ ਚ ਦਸ ਕਰੀ,
ਉਹ ਚਾਹ ਨਹੀਂ, ਚਾਹ ਨਾ ਪੀਣਾ ਕਿ ਨਾ ਹੋ ਗਏ?
ਦਸ ਕਰੀ ਐ ਬੜਾ ਨਾ। ਉਹ ਬਸ ਇੰਨੀ ਕੁ ਮੁੰਡੇ ਯਾਰ, ਇੰਨੀ ਕੁ ਇੰਨੀ ਕੁ
ਅੱਛਾ, ਇੰਨੀ ਕੁ ਗਲਾਸ ਚ?
ਇੰਨਾ ਨਹੀਂ ਨਹੀਂ ਗਲਾਸ ਇੰਨਾ ਕੁ ਨਾ,
ਅੱਛਾ।
ਤਾਂ ਤੋਂ
ਹਾਂ, ਤਾਂ ਤੋਂ ਥੱਲੇ ਨੂੰ ਥੋੜਾ ਆਉਣਾ।
ਤੇ ਉਹ ਗਲਾਸ ਐਡੇ ਐਡੇ ਵੀ ਹੁੰਦੇ ਆ, ਐਡੇ ਐਡੇ ਵੀ, ਐਡੇ ਐਡੇ ਗਲਾਸ ਕਿਹੜਾ ਚਾਹੀਦਾ?
ਉਹ ਜਿਹੜਾ ਜਮਾ ਵੱਡਾ ਹੁੰਦਾ, ਐਡਾ ਗਲਾਸ ਨਹੀਂ ਹੁੰਦਾ ਇੱਕ ਐਡਾ।
ਹਾਂ, ਇਹ ਨਹਾਉਣਾ ਕਿ ਪੀਣੀ ਹੈ ਤੁਸੀਂ?
ਸਟੀਲ ਦਾ।
ਉਹ ਯਾਰ ਉਹ ਫਿਰ ਮੁੰਡਿਆਂ ਦਾ ਕੰਮ ਹੈ ਯਾਰ, ਫਿਰ ਮੁੰਡਿਆਂ ਨੂੰ ਕੀ ਆਖੇ, ਕੰਮ ਤੇ ਨਹੀਂ ਆਉਂਦੇ ਫਿਰ।
ਮੁੰਡੇ ਖੁੰਡੇ ਚਾਹ ਦੇ ਸ਼ੌਕੀਨ ਹੈ ਉਹ, ਪੈਗ ਪੁੱਗ ਨਹੀਂ ਲਾਉਂਦੇ, ਇਕੱਲੀ ਚਾਹ ਪੀਂਦੇ ਤੇ
ਹਾਂ, ਕੰਮ ਤੇ ਨਹੀਂ ਆਉਂਦੇ ਫਿਰ। ਹਾਂ, ਨਹੀਂ ਨਹੀਂ, ਸੁੱਕਾ ਕੰਮ ਪੈਗ। ਹਾਂ ਹਾਂ, ਚੱਲ ਚਾਹ ਤਾਂ ਗਿੱਲੀ ਆ ਗਈ।
ਉਹ ਤਾਂ ਚਾਹ ਗਿੱਲੀ ਹੁੰਦੀ ਹੈ। ਹਾਂ,
ਹਾਂ, ਊਂ ਚੱਲ ਸੁੱਕਾ ਕੰਮ ਵੀ ਹੱਥ ਨੇ ਯਾਰ।
ਹਿਸਾਬ ਨਾਲ ਕਿਤੇ ਐ ਤਾਂ ਨਹੀਂ ਹੋਰ ਸੁੱਕਾ ਸਮਾਨ ਤਾਂ ਨਹੀਂ ਮੰਗੀ ਜਾਂਦਾ, ਸੁੱਕਾ ਕੰਮ ਕਹੀ ਜਾਂਦਾ।
ਇਹਦਾ ਸ਼ਰਤਾਂ ਹੀ ਬਾਹਲੀਆਂ ਰੱਖੀ ਬੈਠਾ ਹੈ, ਹਲੇ ਹੋਰ ਕਹੀ ਜਾਂਦਾ ਇੱਕ ਸ਼ਰਤ।
ਚੱਲ ਇਹਨੂੰ ਕਹ ਬਈ ਫੇਰ ਆਵਾਂਗੇ।
ਬਸ ਆਹੀ ਸ਼ਰਤ ਹੈ?
ਨਹੀਂ, ਹਜੇ ਦੋ ਚਾਰ ਹੋਰ ਹੈਗੀਆਂ। ਹਾਂ, ਵੀ ਕਈ ਵਾਰੀ ਬੰਦੇ ਨੂੰ ਥੋੜਾ ਟੈਗ ਟੂਕ ਆ ਜੇ, ਆਪਾਂ ਹਿਸਾਬ ਨਾਲ ਸ਼ਰਤਾਂ।
ਨਹੀਂ ਯਾਰ, ਪਹਿਲਾਂ ਹੀ ਦੱਸਿਆ ਹੋਵੇ ਫੇਰ ਮੁੜ ਕੇ ਫਰਕ ਨਹੀਂ ਪੈਂਦਾ ਹੁੰਦਾਗਾ।
ਬਾਅਦ ਚ ਜਾ ਕੇ ਕੰਮ ਕਈ ਵਾਰੀ ਵਿਗੜ ਜਾਂਦਾ।
ਉਹ ਨਹੀਂ ਨਹੀਂ, ਐਡਾ ਕੋਈ ਉਹ ਨਹੀਂ, ਕੋਈ ਬਾਹਲੀਆਂ ਨਹੀਂ। ਹੋਰ ਵਾਈਫਾਈ ਲੱਗੀ ਆ?
ਨਹੀਂ, ਵਾਈਫਾਈ ਤਾਂ ਸਾਨੂੰ ਪਤਾ ਹੀ ਨਹੀਂ ਕੀ ਹੁੰਦੀ ਹੈ।
ਵਾਈਫਾਈ ਨਹੀਂ ਪਤਾ? ਫੋਨ ਤਾਂ ਵੱਡੇ ਹੋਣਗੇ।
ਵਾਈਫਾਈ ਹੈ ਨਹੀਂ।
ਕਿੱਥੋਂ ਮੈਂ ਹਾਂ
ਹੁਣ ਹੈਗੇ ਆਵੇ, ਵੱਡੇ ਆਵੇ ਹੈਗੇ।
ਵੱਡੇ ਹੌਟਸਪੌਟ ਦੇਣਾ ਪਿਆ ਕਰੂਗਾ ਤੈਨੂੰ।
ਹਾਂ, ਹੋਰ ਸਪੋਰਟ ਦੇਣਾ ਪਊ।
ਹਾਂ
ਇਹ ਹੋਰਸ ਫੋਰਸ ਫੂਸ ਤੂੰ ਕਰ ਲਈ, ਕੀ ਕਰਨਾ ਚਾਰਾ।
ਹਾਂ ਹਾਂ, ਤੇ ਉਹ ਬਾਈ ਜੀਬੀ ਰੀਚਾਰਜ ਵੀ ਤੁਹਾਡੇ ਵੱਡੇ ਹੋਣੇ ਚਾਹੀਦੇ ਆ, ਕਿਤੇ ਮੇਰੇ ਘੰਟੇ ਫੋਨ ਵੇਂਦੇ ਤੁਹਾਡਾ ਹੋਵੇ।
ਹਾਂ,
ਡੇਢ ਜੀਬੀ ਆਉਂਦੀ ਹੈ ਬਈ, ਡੇਢ ਜੀਬੀ।
ਤੇ ਇਹ ਤਾਂ ਮੈਂ ਦੋ ਘੰਟੇ 'ਚ ਮੁਕਾ ਦੂੰਗਾ।
ਤੇ ਫਿਰ ਬਾਈ ਕੰਮ ਕਰੇਗਾ ਕਿ ਕੱਲਾ ਮੋਬਾਈਲ 'ਚ ਜੀ ਵੀ ਮਕਾਉਂਦਾ ਹੀ ਰਹੇਗਾ?
ਕੰਮ ਮੁੰਡੇ ਕਰਨਗੇ।
ਅੱਛਾ, ਤੁਸੀਂ ਤਾਂ ਦੱਸਣਾ ਹੀ ਹੈ, ਠੇਕੇਦਾਰ ਹੈ।
ਹਾਂ ਹਾਂ, ਮੈਂ ਦੱਸਣਾ, ਮੈਂ ਫੋਨ ਫਾਨ ਸਾਰਾ ਉਤਲਾ ਧਿਆਨ ਮੈਂ ਹੀ ਰੱਖਣਾ ਹੈਗਾ।
ਤੂੰ ਕੀ ਬੋਲਦੀ ਆ? ਹਾਂ, ਉੱਥੇ ਹੀ ਤੂੰ ਕੀ ਬੋਲਦੀ ਆ?
ਉਹ ਤੂੰ ਆਖੇਂਗਾ ਨਾ।
ਹੋਰ ਕੋਈ ਕੰਮ ਉਹ ਵੀ ਕਿਸੇ ਦੇ ਕਰਿਆ ਵੀ ਹੈ ਕਿ ਐਵੇਂ ਬਸ ਸਾਡੇ ਨਾਲ ਹੀ ਐ ਜਬਲੀਆਂ ਮਾਰੀ ਜਾਂਦਾ?
ਤੂੰ ਕਹਿਣਾ ਤੂੰ
ਕੰਮ ਵਾਧੂ ਕਰਿਆ ਕੰਮ ਮੈਂ ਦੁਬਈ ਦੇ ਵਿੱਚ ਜਿਹੜੀ ਲੰਮੀ ਜੀ ਵੇਖੀ ਹੈ ਬੁਰਜ ਖਲੀਫਾ,
ਹੂੰ
ਹਾਂ, ਉਹ ਤੂੰ ਬਣਾਈ ਹੈ?
ਅਹ ਉਹ ਨਹੀਂ ਨਹੀਂ, ਆਪਾਂ ਨਹੀਂ ਬਣਾਈ ਗਈ ਵੀ, ਆਪਾਂ ਉਹ ਸਾਰਾ ਮੈਂ ਹੀ ਦੱਸਿਆ ਸੀ ਕਿਵੇਂ ਬਣਨੀ ਆ।
ਹਾਂ,
ਨਕਸ਼ਾ ਤੂੰ ਤਿਆਰ ਕੀਤਾ ਹੈ
ਹਾਂ, ਉਹ ਸਿਰੇ ਤੱਕ ਆਪੇ ਹੀ ਚੜਾਈ।
ਬਾਈ। ਜਿਹੜੇ ਹਿਸਾਬ ਨਾਲ ਤੇਰੀਆਂ ਸ਼ਰਤਾਂ ਫਿਰ ਠੀਕ ਹੈ, ਤੇ ਫਿਰ ਕੋਠੀ ਪਾਲਾ ਤੇ ਤੂੰ ਹੀ ਰਹਿ ਪਾਈ, ਤਾਂ ਫਿਰ ਚੱਲੇ ਆ।
ਹੂੰ ਹੂੰ
ਫਿਰ ਅਸੀਂ ਐਂ ਕਰਦੇ ਆ, ਥਾਂ ਹੀ ਤੇਰੇ ਨਾਂ ਕਰਾ ਦਿੰਦੇ ਆ, ਅਸੀਂ ਝੁੱਗੀ ਪਾ ਲਾਂਗੇ ਭਰਾਵਾ ਜਿਹੜੇ ਹਿਸਾਬ ਨਾਲ।
ਸਾਰਾ ਨਾ ਕਰਾ ਦੇ, ਤੂੰ ਮਕਾਨ ਪਾ ਦੇ ਯਾਰ।
ਝੁੱਗੀ ਪਾਉਣੀ ਪਊਗੀ ਤੁਹਾਨੂੰ, ਮੇਰੀ ਕਰੰਡੀ ਪਿੱਛੇ ਛੱਡਦੀ ਨਹੀਂ ਕੁਛ।
ਚੱਲ ਚੱਲ ਗਏ ਆਪਾਂ, ਕੋਈ ਹੋਰ ਚੰਗਾ ਮਾੜਾ ਵੇਖ ਕੇ ਲਾ ਲੈਨੇ ਆ।
ਫਿਰ ਤਾਂ ਬਾਈ ਚੱਲ ਗਏ ਆ ਚੱਲ।
ਹਾਂ।